ਆਹ ਦੇਖੋ, ਜਿਵੇਂ ਹਨਾ ਹਾਕੀ ਮੋਹਰੋਂ ਮੁੜੀ ਹੋਈ ਆ, ਇਦਾਂ ਹੀ ਤੁਸੀਂ ਵੱਡੇ ਸ਼ੋਰੂਮਾਂ 'ਚ ਮੁੜਦੇ ਹੋ, ਭੱਜਦੇ ਹੋ। ਕਿਉਂ ਭੱਜਦੇ ਹੋ? ਕਿਉਂਕਿ ਤੁਹਾਡੀ ਹੁੰਦੀ ਆ ਲੁੱਟ। ਅੱਜ ਤੁਹਾਡੇ ਫਾਇਦੇ ਕਰਨੇ ਆ। ਆਹ ਦੇਖੋ 2 ਪੀਸ ਕੋਟ ਪੈਂਟ, ਜਿਹੜਾ ਬਾਜ਼ਾਰ ਦੇ ਵਿੱਚ 10,000 ਰੁਪਏ ਤੋਂ ਘੱਟ ਕੋਈ ਵੀ ਦੁਕਾਨਦਾਰ ਦਿੰਦਾ ਹੀ ਨਹੀਂ। ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ 10,000 ਵਾਲਾ ਅਸੀਂ ਤੁਹਾਨੂੰ 2995 ਦੇਵਾਂਗੇ। ਆਹ ਦੇਖੋ ਬਾਊ ਜੀ ਖੜੇ, ਬਾਊ ਜੀ, ਬਾਜ਼ਾਰ 'ਚ 15,000 ਰੁਪਿਆ ਰੇਟ ਆ, 15,000 ਰੁਪਿਆ। ਸਾਡੇ ਕੋਲ ਆਓ, 3760 ਚ ਲੈ ਜਾਓ 3 ਪੀਸ ਕੋਟ ਪੈਂਟ ਸਿਲਾਈ ਸਮੇਤ। ਆਹ ਦੇਖੋ ਸ਼ੇਰਵਾਨੀ, ਮੁੰਡੇ ਦਾ ਵਿਆਹ ਆ ਗਿਆ, ਹੁਣ ਤੁਸੀਂ ਰੈਂਟ ਤੇ ਨਾ ਲਓ 6-7 ਹਜ਼ਾਰ ਦੀ, ਖਰੀਦਣ ਜਾਓਗੇ 15-16 ਹਜ਼ਾਰ ਤੋਂ ਘੱਟ ਨਹੀਂ ਲੈਣੀ ਕਿਸੇ ਨੇ। ਸਾਡੇ ਕੋਲ ਆਓ ਯਾਰ, 15,000 ਵਾਲੀ ਸ਼ੇਰਵਾਨੀ 6500 ਚ ਲੈ ਜਾਓ, ਵੀ ਸਿਲਾਈ ਕਰਕੇ, ਰੇਟ ਹੀ ਬਹੁਤ ਘੱਟ ਆ। ਬਾਜ਼ਾਰ 'ਚ ਕਹਿੰਦੇ 3000 ਰੁਪਿਆ ਲੈਂਦੇ ਆ ਸਿਲਾਈ ਕਰਕੇ, ਸਾਡੇ ਕੋਲ ਆ ਜਾਓ, 1300 ਰੁਪਏ 'ਚ ਕੁੜਤਾ ਪਜਾਮਾ ਲੈ ਜਾਓ।
ਇਹ ਵੀ ਕੋਈ ਮਹਿੰਗੇ ਨਹੀਂ ਆ, 15-1600 ਚ ਲੈ ਜਾਓ। ਗੁਲਾਬੀ ਟਾੜੀ ਆ, ਪੇਪਰ ਕਾਟਨ ਲਾ ਲਓ, ਬਰੂਚ ਕਾਟਨ ਲੈ ਜਾਓ। ਦੇਖੋ ਜੀ, ਕੱਲੇ ਵਾਈਟ ਦੇ ਵਿੱਚ ਹੀ ਸਾਡੇ ਕੋਲ 30 ਤੋਂ 40 ਤਰ੍ਹਾਂ ਦੀਆਂ ਕੁਆਲਟੀਆਂ, ਕੱਲੇ ਬਲੈਕ ਦੇ ਵਿੱਚ ਹੀ ਸਾਡੇ ਕੋਲ 15 ਤੋਂ 20 ਤਰ੍ਹਾਂ ਦੀਆਂ ਕੁਆਲਟੀਆਂ। ਅਸੀਂ ਬਲੈਕ ਵਾਈਟ ਕੁੜਤੇ ਪਜਾਮੇ 'ਚ ਨੇਰੀ ਲਿਆਈ ਪਈ ਆ।
Matu Shree Dastar ਨੇ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਕੌਂਸਲਰ ਤੇ ਸ਼ੌਕੀਨ ਮੁੰਡੇ, ਐਮਐਲਏ, ਮੰਤਰੀ ਸਾਰੇ ਖੁਸ਼ ਕਰਤੇ ਆ। ਟੌਪ ਦਾ ਕੱਪੜਾ ਟਣਕਾ ਕੇ ਦੇ ਰਹੇ ਆ। ਦੇਖੋ ਜੀ, ਜਿਵੇਂ ਇੰਡੀਆ 'ਚ ਹਾਕੀ ਟੀਮ ਨੇ ਓਲੰਪਿਕ ਝੰਡੇ ਗੱਡੇ ਆ, ਉਦਾਂ ਹੀ Matu Shree Dastar ਨੇ ਕੱਪੜੇ ਦੁਨੀਆ 'ਚ ਝੰਡੇ ਕੱਢ ਦਿੱਤੇ ਆ, ਜਿੱਥੇ ਅੱਜ ਤੁਹਾਡਾ ਬਹੁਤ ਵੱਡਾ ਫਾਇਦਾ ਕਰਨਾ। ਆਹ ਦੇਖੋ, ਜਿਵੇਂ ਹਨਾ ਹਾਕੀ ਮੋਹਰੋਂ ਮੁੜੀ ਹੋਈ ਆ, ਇਦਾਂ ਹੀ ਤੁਸੀਂ ਵੱਡੇ ਸ਼ੋਰੂਮਾਂ 'ਚ ਮੁੜਦੇ ਹੋ, ਭੱਜਦੇ ਹੋ। ਕਿਉਂ ਭੱਜਦੇ ਹੋ? ਕਿਉਂਕਿ ਤੁਹਾਡੀ ਹੁੰਦੀ ਆ ਲੁੱਟ। ਅੱਜ ਤੁਹਾਡੇ ਫਾਇਦੇ ਕਰਨੇ ਆ। ਅੱਜ ਜਿੱਦਾਂ ਹਾਕੀ ਸਿੱਧੀ ਆ ਨਾ, ਹੁਣ ਨਾ ਤੁਸੀਂ ਇੱਧਰ ਜਾਣਾ ਨਾ ਤੁਸੀਂ ਇੱਧਰ ਜਾਣਾ, ਬਸ ਸਿੱਧਾ ਹੀ Matu Shree Dastar ਤੇ ਆਉਣਾ। ਆਉਣਾ ਕਿਉਂ ਆ, ਗੱਲ ਸੁਣ ਲਓ। ਆਹ ਦੇਖੋ 2 ਪੀਸ ਕੋਟ ਪੈਂਟ, ਜਿਹੜਾ ਬਾਜ਼ਾਰ ਦੇ ਵਿੱਚ 10,000 ਰੁਪਏ ਤੋਂ ਘੱਟ ਕੋਈ ਵੀ ਦੁਕਾਨਦਾਰ ਦਿੰਦਾ ਹੀ ਨਹੀਂ। ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ 10,000 ਵਾਲਾ ਅਸੀਂ ਤੁਹਾਨੂੰ 2995 ਦੇਵਾਂਗੇ। ਆਹ ਦੇਖੋ ਬਾਊ ਜੀ ਖੜੇ, ਬਾਊ ਜੀ, ਬਾਜ਼ਾਰ 'ਚ 15,000 ਰੁਪਿਆ ਰੇਟ ਆ, 15,000 ਰੁਪਿਆ। ਸਾਡੇ ਕੋਲ ਆਓ, 3760 ਚ ਲੈ ਜਾਓ 3 ਪੀਸ ਕੋਟ ਪੈਂਟ ਸਿਲਾਈ ਸਮੇਤ। ਹਾਕੀ ਤੇ ਲਿਖਿਆ ਐਕਟਿਵ। ਉਹ ਲੋਕੋ ਐਕਟਿਵ ਹੋ ਜਾਓ, ਐਕਟਿਵ, ਭੋਲੇ ਨਾ ਬਣੋ, ਕਿਸੇ ਨੇ ਤੁਹਾਡੇ ਤੇ ਤਰਸ ਨਹੀਂ ਕਰਨਾ, ਬਸ ਜੇਬਾਂ ਤੇ ਡਾਕੇ ਮਾਰਨੇ ਆ। ਆਹ ਦੇਖੋ ਸ਼ੇਰਵਾਨੀ, ਮੁੰਡੇ ਦਾ ਵਿਆਹ ਆ ਗਿਆ, ਹੁਣ ਤੁਸੀਂ ਰੈਂਟ ਤੇ ਨਾ ਲਓ 6-7 ਹਜ਼ਾਰ ਦੀ, ਖਰੀਦਣ ਜਾਓਗੇ 15-16 ਹਜ਼ਾਰ ਤੋਂ ਘੱਟ ਨਹੀਂ ਲੈਣੀ ਕਿਸੇ ਨੇ। ਸਾਡੇ ਕੋਲ ਆਓ ਯਾਰ, 15,000 ਵਾਲੀ ਸ਼ੇਰਵਾਨੀ 6500 ਚ ਲੈ ਜਾਓ, ਵੀ ਸਿਲਾਈ ਕਰਕੇ, ਰੇਟ ਹੀ ਬਹੁਤ ਘੱਟ ਆ। ਕੁੜਤਾ ਪਜਾਮਾ ਚਿੱਟਾ ਲੈ ਲਓ, ਕਾਲਾ ਲੈ ਲਓ, ਗੀਜ਼ਾ ਕਾਟਨ ਦਾ ਵਧੀਆ ਕੱਪੜਾ, ਬਾਜ਼ਾਰ 'ਚ ਕਹਿੰਦੇ 3000 ਰੁਪਿਆ ਲੈਂਦੇ ਆ ਸਿਲਾਈ ਕਰਕੇ, ਸਾਡੇ ਕੋਲ ਆ ਜਾਓ, 1300 ਰੁਪਏ ਚ ਕੁੜਤਾ ਪਜਾਮਾ ਲੈ ਜਾਓ, ਸਿਲਾਈ ਕਰਕੇ ਦੇਵਾਂਗੇ। ਬਾਸਕਟਾਂ 'ਚ ਬਹੁਤ ਡਿਜ਼ਾਈਨ ਆ। ਜੇ ਕੋਈ ਸਾਡਾ ਭਰਾ ਆ ਜਾਵੇ ਸ਼ੌਕੀਨ, ਸ਼ਹਿਰੀ ਆ ਜਾਵੇ, ਬਲੈਤੀ ਆ ਜਾਵੇ, ਕਹੇ ਵੀ ਸਾਨੂੰ ਡਿਜ਼ਾਈਨਰ ਕੋਟ ਪੈਂਟ ਚਾਹੀਦੇ ਆ, ਤਾਂ ਇਹਨਾਂ 'ਚ ਤਾਂ ਅਸੀਂ ਰਿਕਾਰਡ ਤੋੜ ਦਿਆਂਗੇ। ਬਹੁਤ ਸਾਰੇ ਡਿਜ਼ਾਈਨਰ ਅਸੀਂ ਕੋਟ ਪੈਂਟ ਦੇ ਦਿਆਂਗੇ। ਹੁਣ ਵਾਈਟ ਰੰਗ ਲੈ ਲਓ, ਬਲੈਕ ਲੈ ਜਾਓ। ਬਾਈ ਜੀ ਪਟਾਕੇ ਪਾਓ ਪਟਾਕੇ, ਜਿਵੇਂ ਇੰਡੀਆ ਦੀ ਟੀਮ ਨੇ ਪਟਾਕੇ ਪਾਇਆ ਐਦਾਂ ਹੀ ਪਟਾਕੇ ਪਾਓ।
ਦੇਖੋ ਜੀ, Matu Shree Dastar Baghapurana ਦੇ ਵਿੱਚ ਅਸੀਂ ਗੀਜ਼ਾ ਕਾਟਨ ਦੇ ਵਾਈਟ ਕਲਰ ਦੇ ਕੁੜਤੇ ਪਜਾਮੇ ਬਾਜ਼ਾਰਾਂ 'ਚ 15-1500 ਰੁਪਏ ਦੇ ਦਿੰਦੇ ਆ। ਆ ਚੱਕੋ ਸਭ ਤੋਂ ਪਹਿਲਾਂ ਵੱਡਾ ਪਟਾਕਾ 700 ਰੁਪਏ ਦੇ ਵਿੱਚ ਲੈ ਜਾਓ ਸਾਡੇ ਕੋਲੇ। ਚੱਕੋ ਪੇਪਰ ਕਾਟਨ, ਲੇਲਣ, ਰੇਮੰਡ, ਸੀਆਰਾਮ, ਇਹ ਵੀ ਕੋਈ ਮਹਿੰਗੇ ਨਹੀਂ ਆ, 15-1600 'ਚ ਲੈ ਜਾਓ। ਗੁਲਾਬੀ ਟਾਲੀ ਪੇਪਰ ਕਾਟਨ ਲਾ ਜਾਓ, ਬਰੂਚ ਕਾਟਨ ਲੈ ਜਾਓ। ਦੇਖੋ ਜੀ, ਕੱਲੇ ਵਾਈਟ ਦੇ ਵਿੱਚ ਹੀ ਸਾਡੇ ਕੋਲ 30 ਤੋਂ 40 ਤਰ੍ਹਾਂ ਦੀਆਂ ਕੁਆਲਿਟੀਆਂ, ਕੱਲੇ ਬਲੈਕ ਦੇ ਵਿੱਚ ਹੀ ਸਾਡੇ ਕੋਲ 15 ਤੋਂ 20 ਤਰ੍ਹਾਂ ਦੀਆਂ ਕੁਆਲਿਟੀਆਂ। ਅਸੀਂ ਬਲੈਕ ਵਾਈਟ ਕੁੜਤੇ ਪਜਾਮੇ 'ਚ ਹਨੇਰੀ ਲਿਆਈ ਪਈ ਆ, ਰੰਗਦਾਰ ਦੇ ਵਿੱਚ ਵੀ।
ਦੇਖੋ ਜੀ, Matu Shree Dastar ਨੇ ਪਿੰਡਾਂ ਦੇ ਪੰਚ, ਸਰਪੰਚ, ਲੰਬੜਦਾਰ, ਕੌਂਸਲਰ ਤੇ ਸ਼ੌਕੀਨ ਮੁੰਡੇ, ਐਮਐਲਏ, ਮੰਤਰੀ ਸਾਰੇ ਹੀ ਖੁਸ਼ ਕਰਤੇ ਆ। ਟੌਪ ਦਾ ਕੱਪੜਾ ਟਣਕਾ ਕੇ ਦੇ ਰਹੇ ਆ, ਰੇਟ ਮਿੱਟੀ ਦੇ ਭਾਅ, ਮਿੱਟੀ ਦੇ ਭਾਅ। ਰੰਗਦਾਰ ਵੀ ਦੱਸੋ।
ਦੇਖੋ ਜੀ, ਰੰਗਦਾਰ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ 700 ਰੁਪਏ ਦਾ ਲੈ ਜਾਓ। ਰੰਗ ਲਾਈਟ ਡਾਰਕ ਜਿੰਨੇ ਮਰਜ਼ੀ ਲੈ ਜਾਓ, ਕੱਲਾ 700 ਹੀ ਨਹੀਂ, ਸਾਡੇ ਕੋਲ 2500, 3000, 4000, 5000 ਦੇ ਵਿੱਚ ਗੀਜ਼ਾ ਕਾਟਨ ਦੇ ਕੁੜਤੇ ਪਜਾਮੇ ਰੰਗਦਾਰ ਹੈਗੇ ਆ, ਲੇਲਣ ਦੇ ਵਿੱਚ ਵੀ ਹੈਗੇ ਆ, ਪੇਪਰ ਕਾਟਨ 'ਚ ਵੀ ਹੈਗੇ ਆ
ਉਹ ਬਾਈ ਜੀ ਕੁੜਤੇ ਪਜਾਮੇ ਤੇ ਹੈਗੇ ਆ, ਆਪਣੇ ਭਰਾਵਾਂ ਨੂੰ ਦੱਸ ਦਵਾਂ ਜਿਹੜੇ ਬੈਂਕਾਂ 'ਚ ਕੰਮ ਕਰਦੇ ਆ ਉਹਨਾਂ ਦੇ ਲਈ ਸ਼ਰਟਾਂ ਦੇ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਆ।
ਜੀ।
ਚਾਹੇ ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾਉਣੀਆਂ, ਚਾਹੇ ਤੁਸੀਂ ਫਾਰਮਲ ਪੈਂਟਾਂ ਨਾਲ ਪਾਉਣੀਆਂ, ਚਾਹੇ ਲਾਈਨਾਂ ਵਾਲੀਆਂ ਲੈਣੀਆਂ, ਚਾਹੇ ਚੈੱਕ ਲੈਣੀਆਂ, ਚਾਹੇ ਤੁਸੀਂ ਪ੍ਰਿੰਟ ਲੈਣੀਆਂ, ਮਹਾਰਾਜ ਇਹਦੇ ਵਿੱਚ ਵੀ ਵੱਡੇ ਫਾਇਦੇ। 300-350 ਰੁਪਏ ਤੋਂ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਵੈਰਾਈਟੀ ਜਿੱਦਾਂ ਦੀ ਮਰਜ਼ੀ ਲੈ ਜਾਓ। ਪੈਂਟਾਂ ਤੁਸੀਂ ਚਾਹੇ ਲੈਣੀਆਂ ਆ ਫਾਰਮਲ, ਚਾਹੇ ਤੁਸੀਂ ਲੈਣੀਆਂ ਕਾਟਨ ਦੀਆਂ ਪੈਂਟਾਂ, ਪੈਂਟਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਰੇਂਜ ਹੈਗੀ ਆ। ਰੰਗ ਵੀ ਦੇਖੋ ਬੜੇ ਸੁਪਰ, ਜਿਹੜੇ ਸਾਡੇ ਅਫਸਰ ਸਾਹਿਬਾਨ ਆ ਉਹਨਾਂ ਦੀ ਪਸੰਦੀ ਦੇ ਸਾਰੇ ਕਲਰ ਲਾਤੇ ਆ ਪੈਂਟਾਂ ਦੇ ਵਿੱਚ। ਆ ਜਾਓ, ਜਿੰਨਾ ਰੇਟ ਤੁਸੀਂ ਬਾਜ਼ਾਰ 'ਚ ਪੈਂਟਾਂ ਦੇ ਦਿੰਦੇ ਹੋ, ਅਸੀਂ ਅੱਧੇ ਰੇਟਾਂ ਤੁਹਾਨੂੰ ਪੈਂਟਾਂ ਦੇ ਦੇਣੀਆਂ।
ਦੇਖੋ ਜੀ,
ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ ਤੇ ਫਾਇਦੇ ਹੋ ਗਏ।
ਜੀ
ਬਾਈ ਕੋਟ ਪੈਂਟ ਦਾ ਕੀ ਗਿੱਦੜ ਸਿੰਘੀ, 4000 ਰੁਪਈਆ ਇਹਦੀ ਸਮਾਈ ਆ, 10,000 ਰੁਪਏ ਦਾ ਇਹ ਬਾਜ਼ਾਰ 'ਚ ਵਿਕਦਾ।
ਬਿਲਕੁਲ ਹੈਗੀ ਹੈ ਜੀ, ਬਿਲਕੁਲ ਜੀ।
ਤੁਸੀਂ ਰੌਲਾ ਪਾ ਪਾ ਕਹੀ ਜਾਂਦੇ ਹੋ ਲੈ ਜਾਓ 2995 'ਚ, ਗੱਲ ਸਮਝ ਨਹੀਂ ਆਉਂਦੀ।
ਦੇਖੋ ਜੀ, ਕੋਟ ਪੈਂਟ ਦੇ ਵਿੱਚ ਹੀ ਸਭ ਤੋਂ ਵੱਡੀ ਲੁੱਟ ਹੈ। ਤੁਹਾਡੇ ਅੱਖਾਂ ਦੇ ਮੂਹਰੇ ਦੁਕਾਨਦਾਰ ਪੱਟੀ ਬੰਨ ਦਿੰਦੇ ਆ, ਕਹਿ ਕੇ ਬ੍ਰਾਂਡ ਸ਼ਰੈਂਡ ਕਹਿ ਕੇ, ਸਮਾਈ ਦੇ ਰੇਟ ਮਹਿੰਗੇ ਕਹਿ ਕੇ। ਦੇਖੋ, ਇੱਕ ਦੁਕਾਨਦਾਰ ਪਹਿਲਾਂ ਕੱਪੜੇ ਚੋਂ ਦੁੱਗਣੀ ਕਮਾਈ ਕਰਦਾ, ਦੂਸਰੀ ਵਾਰ ਟੇਲਰਾਂ ਕੋਲੋਂ ਵੀ ਕਮਾਈ ਕਰਦਾ ਵਾ। ਇੰਨੀ ਕਮਾਈ ਚੰਗੀ ਨਹੀਂ ਹੁੰਦੀ, ਪਰ Matu Shree Dastar ਆ ਚੱਕੋ, ਅਸੀਂ ਜਾਇਜ਼ ਕਮਾਈ ਕਰਦੇ ਆ, ਕਮਾਈ ਅਸੀਂ ਵੀ ਕਰਦੇ ਆ। ਆ ਜਿਹੜਾ 15-15 ਹਜ਼ਾਰ ਵਾਲਾ ਕੋਟ ਪੈਂਟ 2 ਪੀਸ 2995 ਚ ਦਿੰਨੇ ਆ, 3 ਪੀਸ ਕੋਟ ਪੈਂਟ 3760 ਤੇ ਦਿੰਨੇ ਆ, ਇੱਕ ਦੋ ਰੰਗ ਨਹੀਂ ਦਿੰਦੇ। ਆ ਚੱਕੋ, ਲਾਈਟ ਡਾਰਕ ਜਿੱਦਾਂ ਦੇ ਮਰਜ਼ੀ ਆਪਦੇ ਪਸੰਦੀਦਾ ਰੰਗ ਲੈ ਜਾਓ। ਆ ਜਾਓ ਹੁਣ ਕਹਿੰਦੇ ਰੇਮੰਡ ਸੀਆਰਾਮ ਕਲੱਬ ਇਟਾਲੀਆ। ਆ ਚੱਕੋ ਜੀ, ਸਾਡੇ ਕੋਲ ਚੈੱਕ, ਸਾਡੇ ਕੋਲ ਸੈਲਫ ਇਟਾਲੀਅਨ ਫੈਬਰਿਕ ਦੇ ਵੀ ਕੋਟ ਪੈਂਟ ਹੈਗੇ ਆ, ਪਰ ਇਹ ਕੋਈ 20-25 ਹਜ਼ਾਰ ਨਹੀਂ, ਇਹ ਵੀ 5-7 ਹਜ਼ਾਰ 'ਚ ਸਟਿਚ ਕਰਕੇ ਦੇ ਦਿੰਨੇ ਆ।
ਦੇਖੋ ਜੀ, ਕੋਟ ਪੈਂਟਾਂ ਦਾ ਫਾਇਦੇ ਕਰਤੇ ਆ। ਕਟਰਾਈ ਦੇ ਵਿੱਚ ਤੁਸੀਂ ਬਲੇਜ਼ਰਾਂ ਲੈਣੀਆਂ ਲੈ ਜਾਓ, ਆ ਤੁਸੀਂ ਪਲੇਨ ਚ ਲੈਣੀਆਂ ਲੈ ਜਾਓ, ਉਹ ਚੈੱਕ 'ਚ ਬਲੇਜ਼ਰਾਂ ਲੈਣੀਆਂ ਲੈ ਜਾਓ। ਬਲੇਜ਼ਰਾਂ ਦੇ ਵਿੱਚ ਵੀ ਬਹੁਤ ਵੱਡੇ ਫਾਇਦੇ ਅਸੀਂ ਤੁਹਾਡੇ ਕਰ ਦੇਣੇ ਆ। ਜਿਹਨੇ ਸ਼ੇਰਵਾਨੀਆਂ ਲੈਣੀਆਂ, ਸ਼ੇਰਵਾਨੀਆਂ 'ਚ ਬਹੁਤ ਸਾਰੇ ਰੰਗ ਆ, ਬਹੁਤ ਸਾਰੇ ਡਿਜ਼ਾਈਨ ਆ। ਇੱਥੇ ਚੈਲੰਜ ਇਹ ਆ ਵੀ 15,000 ਵਾਲੀ ਸ਼ੇਰਵਾਨੀ 6500 ਹੀ ਦਵਾਂਗੇ। ਤੇ ਆਹ ਜਿਹੜੇ ਡਿਜ਼ਾਈਨਰ ਕੁੜਤੇ ਪਜਾਮੇ ਤੁਸੀਂ ਲੈਣੇ ਆ, ਤੁਸੀਂ ਪਾਰਟੀਆਂ ਤੇ ਜਾਣਾ, ਨਾਈਟ ਪਾਰਟੀ ਤੇ ਜਾਣਾ, ਜਾਗੋ ਤੇ ਜਾਣਾ, ਤੇ ਤੁਸੀਂ ਡਿਜ਼ਾਈਨਰ ਕੁੜਤੇ ਪਜਾਮੇ ਨਾਲ ਡਿਜ਼ਾਈਨਰ ਬਾਸਕਟਾਂ ਲੈ ਕੇ ਜਾ ਸਕਦੇ। ਫਾਇਦੇ ਬਹੁਤ ਸਾਰੇ ਆ। ਸੋ ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਤੁਹਾਡੇ ਹੋਣੇ ਆ Matu Shree Dastar ਬਾਘੇ ਪੁਰਾਣੇ ਤੇ। ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਪੱਗਾਂ ਦੇ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੂਬੀਆ, ਫੁੱਲ ਵੈਲ, ਜਿਹੜੀ ਮਰਜ਼ੀ ਪੱਗ ਲੈ ਜਾਓ, ਗਾਰੰਟੀ ਆ ਰੰਗਾਂ ਦੀ, 3 ਮਹੀਨੇ ਦੇ ਅੰਦਰ ਰੰਗ ਫੇਡ ਹੋ ਜਾ, ਤੁਸੀਂ ਬਦਲ ਕੇ ਨਵੀਂ ਲੈ ਜਾਓ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.